ਪੰਜਾਬ ਦੇ ਵਿੱਚੋਂ ਪੁਆਧੀ ਬੋਲੀ ਆ ਜਿਹੜੀ ਤਕਰੀਬਨ ਮਨਫੀ ਹੋ ਗਈ ਆ। ਪੁਆਧ ਏਰੀਏ ਦੇ ਵਿੱਚ ਜਿਹੜੀ ਸੰਸਥਾ ਇੱਕ ਬਣੀ ਆ ਤੇ ਉਹ ਇਹਦੇ ਲਈ ਉਪਰਾਲੇ ਵੀ ਕਰ ਰਹੇ ਆ ਕਿ ਨਹੀਂ ਯਾਰ, ਇਹ ਕੋਈ ਗਵਾਰਾਂ ਦੀ ਬੋਲੀ ਨਹੀਂ, ਇਹਨੂੰ ਅਕਸਰ ਗਵਾਰਾਂ ਦੀ ਬੋਲੀ ਵੀ ਕਿਹਾ ਜਾਂਦਾ ਰਿਹਾ।
ਨਹੀਂ, ਐਕਚੁਅਲੀ ਗੁਰੂ ਗੋਬਿੰਦ ਸਿੰਘ ਜੀ ਦੇ ਜਿਹੜੇ ਨਾਨਕਿਆਂ ਦਾ ਪਿੰਡ ਹੈ, ਮਾਤਾ ਗੁਜਰੀ ਜੀ ਦਾ ਲਖਨੌਰ ਸਾਹਿਬ ਪਿੰਡ ਹੈ, ਉਹਨਾਂ ਦੀ ਮੰਜੀ ਉੱਥੇ ਹੈਗੀ ਹੈ।
ਜੀ। ਹੂੰ ਹੂੰ
ਉੱਥੇ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦੀ ਹਾਕੀ ਖੇਡਦੇ ਸੀ ਖਿੱਦੋ ਖੁੰਡੀ, ਉਹ ਗੁਰੂ ਘਰ ਹੈਗਾ ਉੱਥੇ।
ਜੀ।
ਮਰਦੋਂ ਸਾਹਿਬ ਜਿਹੜਾ ਗੁਰਦੁਆਰਾ ਹੈ, ਭਾਣੋ ਖੇੜੀ ਹੈ ਡਿਸਟ੍ਰਿਕਟ ਅੰਬਾਲੇ 'ਚ, ਉੱਥੇ ਜਿੱਥੋਂ ਦਸ਼ਮ ਪਿਤਾ ਨੇ ਬਾਜ ਨੂੰ ਉਡਾਇਆ ਤੇ ਚਿੜੀਆਂ ਨੂੰ, ਉਹ ਵੀ ਗੁਰੂ ਘਰ ਹੈ।
ਹੂੰ
ਜਿੱਥੇ ਚਿੜੀਆਂ ਨੇ ਬਾਜ ਸੁੱਟਿਆ, ਉਹ ਵੀ ਗੁਰੂ ਘਰ ਹੈ।
ਹੂੰ
ਜਿੱਥੇ ਸ੍ਰੀ ਹਰਕ੍ਰਿਸ਼ਨ ਜੀ ਨੇ ਗ- ਗੀਤਾ ਦੇ ਪਾਠ ਕਰਾਏ ਹੈ ਡੂੰਘੇ ਤੋਂ, ਉਹ ਵੀ ਪੰਜੋਖਰਾ ਸਾਹਿਬ।
ਜੀ
ਇਹ ਚੀਜ਼ਾਂ ਹਾਈਲਾਈਟ ਬੜੀਆਂ ਘੱਟ ਹੋਈਆਂ।
ਬਿਲਕੁਲ।
ਤੇ ਮਾਤਾ ਗੁਜਰੀ ਦੀ ਜਿਹੜੀ ਬੋਲੀ ਸੀਗੀ, ਉਹਦੇ 'ਚ ਕਾਫੀ ਪੁਆਧੀ ਹੈ, ਜਿਹਨੂੰ ਅ, ਦਸ਼ਮ ਪਿਤਾ ਨੇ ਅ, ਕਿਹਾ ਗੁਰੂ ਕਾ ਲੰਗਰ।
ਪੁਆਧੀ ਹੈ। ਹੂੰ
ਆਪਾਂ ਕਾ ਕਹਿੰਦੇ ਆ, ਦਾ ਨਹੀਂ ਕਹਿੰਦੇ, ਹੈ ਨਾ?
ਕਾ ਪੁਆਧੀ ਬੋਲੀ ਹੈ।
ਤੇ ਹਾਂਜੀ, ਇਹ ਇਹ ਪੁਆਧੀ ਬੋਲੀ ਹੈ।
ਹੂੰ
ਤੇ ਜਦੋਂ ਆਪਾਂ ਕਹਿੰਦੇ ਆ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਆਪਾਂ ਦਾ ਨਹੀਂ ਕਹਿੰਦੇ, ਇਹ ਵੀ ਪੁਆਧੀ ਬੋਲੀ ਹੈ।
ਹੂੰ ਬਿਲਕੁਲ।
ਅ, ਗੁਰੂ ਨਾਨਕ ਦੇਵ ਜੀ ਨੇ ਜਪਜੀ ਸਾਹਿਬ 'ਚ, ਹੋਰ ਵੀ ਬਾਣੀਆਂ 'ਚ ਕਾਫੀ ਸ਼ਬਦ ਜਿਹੜੇ ਆ ਉਹ ਉਚਾਰੇ ਆ। ਜਿੱਦਾਂ ਜਪਜੀ ਸਾਹਿਬ 'ਚ ਇੱਕ ਲਾਈਨ ਹੈ, ਤਿਸ ਕੈ ਭਾਰ ਤਲੈ ਕਵਣ ਜੋਰ। ਜਿਹੜਾ ਤਲੈ ਸ਼ਬਦ ਹੈ, ਇਹ ਪੁਆਧੀ ਦਾ ਹੈ। ਪੰਜਾਬੀ 'ਚ ਹੁੰਦਾ ਹੇਠਾਂ ਜਾਂ ਥੱਲੇ।
ਹੂੰ